ਪੂਰਨ ਸ਼ਾਹ ਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਸ਼ਾਹ ਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਸ਼ਾਹ ਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਚੰਦ ਸ਼ਾਹਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਚੰਦ ਸ਼ਾਹਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਚੰਦ ਸ਼ਾਹਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ।
ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪੂਰਨ ਚੰਦ ਸ਼ਾਹਕੋਟੀ ਜੀ ਦੇ ਜਾਣ ਨਾਲ ਪੂਰੇ ਇੱਕ ਯੁੱਗ ਦਾ ਅੰਤ ਹੋਇਆ, ਕਿਉਂਕਿ ਉਹ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਪੰਜਾਬ ਦੇ ਵਿਰਸੇ ਨੂੰ ਦਿੱਤਾ ਹੈ, ਉਹ ਸ਼ਾਇਦ ਹੋਰ ਕੋਈ ਨਹੀਂ ਦੇ ਸਕਿਆ। ਐਸਾ ਪੰਜਾਬ ਦਾ ਕੋਈ ਵੀ ਨਾਮਚੀਨ ਜਿਹੜਾ ਸਿੰਗਰ ਹੈ, ਐਸਾ ਕੋਈ ਨਹੀਂ ਹੋਣਾ ਜਿਹੜਾ ਇਹ ਨਾ ਇਹ ਕਹਿੰਦਾ ਹੋਵੇ ਕਿ ਮੈਂ ਉਹਨਾਂ ਕੋਲ ਕੁਛ ਨਹੀਂ ਸਿੱਖਿਆ। ਭਾਵ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਛ ਲੋਕਾਂ ਨੂੰ ਵੰਡਿਆ ਔਰ ਬੜਾ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦਾ ਬੇਟਾ ਮਾਸਟਰ ਸਲੀਮ ਦੇ ਰੂਪ 'ਚ ਅਸੀਂ ਸਾਰੇ ਜਾਣਦੇ ਹੀ ਹਾਂ। ਸੋ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨੂੰ, ਸਾਡੀ ਸੰਸਕ੍ਰਿਤੀ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਉਹਨਾਂ ਦਾ ਘਾਟਾ ਸ਼ਾਇਦ ਪੂਰਾ ਨਹੀਂ ਹੋਵੇ। ਸੋ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।